ਉਮਰ ਨੱਬੇ ਸਾਲ, ਬਾਬਾ ਸਰਜੀਤ ਸਿੰਘ ਜੀ। ਗੁਰੂ ਰਾਮਦਾਸ ਜੀ ਦੀ ਵਰਸੋਈ ਧਰਤੀ, ਸੂਰਜ ਚੰਦਾ ਤਾਰਾ ਸਿਨੇਮੇ ਦੇ ਸਾਹਮਣੇ ਬੱਸ ਅੱਡੇ ਵਾਲੇ ਪਾਸੇ। ਪੰਜਾਹ ਪਚਵੰਜਾ ਸਾਲ ਤੋਂ ਕੁਲਚੇ ਛੋਲਿਆਂ ਦੀ ਰੇਹੜੀ। ਪੁੱਛਿਆ, ਇੱਕ ਕਿੰਨੇ ਦਾ ਦਿੰਨੇ ਓ? ਆਖਣ ਲੱਗੇ, ਵੀਹਾਂ ਦਾ ਵੀ, ਪੰਝੀਆਂ ਦਾ ਵੀ ਤੇ ਮੁਫ਼ਤ ਵੀ। ਹੈਂ, ਮੁਫ਼ਤ ਵੀ? ਕੀ ਮਤਲਬ ਤੁਹਾਡਾ? ਆਖਣ ਲੱਗੇ, ਕਿਸੇ ਕੋਲ ਪੈਸੇ ਨਾ ਹੋਵਣ ਤਾਂ ਵੀ ਖਵਾ ਦੇਈਦਾ, ਤਾਂ ਵੀ ਹਮੇਸ਼ਾ ਬਰਕਤ ਬਣੀ ਰਹਿੰਦੀ। ਸੱਤ ਧੀਆਂ ਇੱਥੋਂ ਹੀ ਵਿਆਹੀਆਂ। ਹਾੜ੍ਹ ਸਾਉਣ ਦੇ ਚਮਾਸੇ ਅਤੇ ਪੋਹ ਦੇ ਠੱਕੇ ਰੋਜ਼ ਸੱਤ ਵਜੇ ਡਟ ਜਾਈਦਾ, ਫੇਰ ਚੱਲ ਸੋ ਚੱਲ। ਪੁੱਛਿਆ, ਥੱਕਦੇ ਨਹੀਂ? ਆਖਣ ਲੱਗੇ, ਬੁਢੇਪਾ ਦਿਮਾਗ ਵਿੱਚ ਹੁੰਦਾ, ਸਰੀਰ ਵਿੱਚ ਨਹੀਂ। ਸੱਜੀ ਅੱਖ ਵਿੱਚ ਨੁਕਸ ਪੈ ਗਿਆ, ਘੱਟ ਦਿਸਦਾ। ਪਰ ਫੇਰ ਤੰਦੂਰ ਵਿੱਚ ਹੱਥ ਪਾ ਕੇ ਵੇਖ ਲਈਦਾ, ਕੁਲਚਾ ਪੱਕਿਆ ਕਿ ਨਹੀਂ। ਪੋਟੇ ਜ਼ਰੂਰ ਸੜ ਜਾਂਦੇ, ਪਰ ਜ਼ਮੀਰ ਠੰਢੀ-ਠਾਰ ਰਹਿੰਦੀ। ਖੁਸ਼ੀ ਹੁੰਦੀ ਏ ਸੇਵਾ ਕਰਕੇ। ਉਹ ਵਾਹਿਗੁਰੂ ਨੇ ਕਦੀ ਘਾਟਾ ਨਹੀਂ ਪਾਇਆ। ਗੁਜ਼ਰ-ਬਸਰ ਇੰਜ ਹੀ ਚੱਲੀ ਜਾਂਦਾ। ਸਿਰ ਢੱਕਣ ਲਈ ਛੱਤ ਵੀ ਦਿੱਤੀ ਹੈ ਉਸ ਮਹਾਰਾਜ ਨੇ। ਕੋਲ ਹੀ ਲੱਕੜ ਦੇ ਬੈਂਚ 'ਤੇ ਬੈਠੇ ਲੋਕ ਅਤੇ ਉਹਨਾਂ ਦੀਆਂ ਪਲੇਟਾਂ ਵਿੱਚ ਹੋਰ ਛੋਲੇ ਪਾਈ ਜਾਂਦੇ ਬਾਬੇ ਹੁਰੀਂ। ਹਰ ਕੋਈ ਰੱਜ ਕੇ ਜਾਂਦਾ। ਸੋਢੀ ਪਾਤਸ਼ਾਹ ਦੀ ਨਗਰੀ, ਰੱਜੀਆਂ ਆਤਮਾਵਾਂ ਦੀ ਭਰਮਾਰ। ਉਹ ਆਤਮਾਵਾਂ ਜੋ ਅਮੀਰ ਹੋਣ ਲਈ ਨਹੀਂ, ਸਗੋਂ ਸਾਰੀ ਉਮਰ ਸਬਰ ਸੰਤੋਖ ਦਾ ਪੱਲਾ ਫੜੀ ਹੋਰਨਾਂ ਰੂਹਾਂ ਨੂੰ ਵੀ ਰਜਾਉਂਦੀਆਂ ਰਹਿੰਦੀਆਂ। ਅਰਦਾਸਾ ਸੋਧਿਆ, ਕਾਸ਼ ਇਹ ਸਭ ਕੁਝ ਇੰਜ ਹੀ ਬਣਿਆ ਰਹੇ ਸਦੀਵੀ ਸਾਡੇ ਜਾਣ ਮਗਰੋਂ ਵੀ। ਕੁਝ ਐਸੇ ਵੀ ਵੇਖੇ, ਸੌਖਿਆਂ ਕਰੋੜਾਂ ਅਰਬਾਂ ਕਮਾ ਸਕਦੇ ਹਨ, ਪਰ ਸਾਫ਼ ਨਾਂਹ ਕਰ ਦਿੱਤੀ, ਅਖੇ ਦਰਬਾਰ ਸਾਹਿਬ ਤੋਂ ਪੈ ਗਈ ਵਿੱਥ ਜਰੀ ਨਹੀਂ ਜਾਣੀ। ਦਿਨੇ ਰਾਤ ਬੱਸ ਇਹੀ ਜੋੜਦੀ। ਅਗਲਾ ਜਨਮ ਵੀ ਇਸੇ ਧਰਤੀ 'ਤੇ ਦੇਵੀਂ। ਉੱਚੀ ਸੁੱਚੀ ਤੇ ਪਵਿੱਤਰ ਸੋਚ ਕਾਰੋਬਾਰੀ ਮਾਨਸਿਕਤਾ ਤੋਂ ਬਹੁਤ ਪਰੇ। ਅਜੇ ਕੱਲ੍ਹ ਦੀਆਂ ਗੱਲਾਂ ਨੇ, ਕੁਝ ਅਰਦਾਸੇ ਦਰਬਾਰ ਸਾਹਿਬ ਦੇ ਅੰਦਰ ਵੀ ਸੋਧੇ ਗਏ ਸਨ। ਕੌਮ ਦੇ ਗਲੋਂ ਗੁਲਾਮੀ ਦੇ ਗਲਾਵੇਂ ਲਾਹੁਣ ਲਈ ਭਾਵੇਂ ਸੌ ਵਾਰ ਵੀ ਮਨੁੱਖਾ ਜਨਮ ਨਸੀਬ ਹੋਵੇ, ਹਰ ਵੇਰ ਬਸ ਇੰਜ ਹੀ ਸ਼ਹੀਦ ਹੁੰਦੇ ਰਹੀਏ। ਇਹੀ ਮਹਾਨਤਾ ਏ ਇਸ ਦੀ। ਵਜੂਦ ਅਤੇ ਰੂਹਾਂ ਨੂੰ ਬੇਖੌਫ ਬਣਾਉਂਦੀ, ਜ਼ਮੀਰਾਂ ਨੂੰ ਰੂਹਾਨੀ ਅਮੀਰੀ ਵੰਡਦੀ ਹੋਈ ਸ੍ਰੀ ਅੰਮ੍ਰਿਤਸਰ ਦੀ ਧਰਤੀ ਇਸ ਨੂੰ ਸੈਂਕੜੇ ਸਜਦੇ ਅਤੇ ਹਜ਼ਾਰਾਂ ਡੰਡੌਤਾਂ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।